ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸ਼ਹੀਦੀ ਦਿਹਾੜੇ ਚੱਲ ਰਹੇ ਆ। ਇੱਕੀ ਦਸੰਬਰ ਤੋਂ ਲੈ ਕੇ ਤੀਹ ਇਕੱਤੀ ਦਸੰਬਰ ਤੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬਾਨਾਂ ਦਾ ਪਰਿਵਾਰ ਜਿਹੜਾ ਆ ਉਹ ਪੂਰਾ ਸ਼ਹੀਦ ਹੋ ਚੁੱਕਾ ਸੀ। ਤੇ ਇਸ ਮਹੀਨੇ ਦੇ ਵਿੱਚ ਜਿਹੜੇ ਸਿੱਖ ਆ ਉਹ ਬੜੇ ਬੈਰਾਗਮਈ ਤਰੀਕੇ ਦੇ ਨਾਲ ਜਿਹੜਾ ਆ ਉਹ ਇਸ ਮਹੀਨੇ ਨੂੰ ਲੈਂਦੇ ਆ ਕਿ ਇਹ ਮਹੀਨਾ ਜਿਹੜਾ ਆ ਉਹ ਬੜਾ ਸਾਹਿਬਜ਼ਾਦਿਆਂ ਦੇ ਲਈ ਕਸ਼ਟ ਦਾ ਭਰਿਆ ਹੋਇਆ ਸੀ। ਭਾਵੇਂ ਉਹਨਾਂ ਨੇ ਜਿਹੜੀ ਸ਼ਹਾਦਤ ਆ ਉਹ ਸਿੱਖੀ ਦੀ ਚੜ੍ਹਦੀ ਕਲਾ ਲਈ ਦਿੱਤੀ ਸੀ ਕਿ ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ, ਪਰ ਚਲੋ ਆਪੋ ਆਪਣੇ ਮਨ ਦਾ ਇੱਕ ਸੁਭਾਅ ਹੁੰਦਾ ਆ। ਪਰ ਇਸ ਮਹੀਨੇ ਦੇ ਵਿੱਚ ਆਹ ਬਲੌਗਰਾਂ ਦੁਆਰਾ ਇਸ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਸਿਰਫ ਵਿਊ ਤੇ ਫੋਲੋਵਰ ਦੇਣ ਦੇ ਚੱਕਰ ਵਿੱਚ ਆਹ ਕੁਝ ਕਰਨਾ, ਪਖੰਡ ਕਰਨੇ, ਚਲਿੱਤਰ ਕਰਨੇ ਬਹੁਤ ਹੀ ਜ਼ਿਆਦਾ ਨਿੰਦਕਯੋਗ ਜਿਹੜੀ ਆ ਘਟਨਾ ਆ। ਇਹ ਛੋਟਾ ਜਿਹਾ ਬੱਚਾ ਇੱਕ ਪਾਣੀ ਦੇ ਵਿੱਚ ਉਹਦੇ 'ਚ ਬਰਫ਼ ਪਾ ਕੇ ਤੇ ਪਾਣੀ ਦੇ ਵਿੱਚ ਬੈਠਾ ਆ, ਪਰ ਬੜੀ ਕਮਾਲ ਦੀ ਗੱਲ ਆ ਕਿ ਪਿਓ ਉਹਦਾ ਲਾਗੇ ਵੀਡੀਓ ਬਣਾ ਰਿਹਾ। ਬੱਚੇ ਦੇ ਅੰਦਰ ਕੋਈ ਜਿਹੜੀ ਆ ਵੈਰਾਗ ਦੀ ਭਾਵਨਾ ਨਹੀਂ ਹੈ, ਉਹਨੂੰ ਕੋਈ ਪਤਾ ਨਹੀਂ ਹੈ ਕੀ ਹੈ, ਬਸ ਇੱਕ ਵੀਡੀਓ ਦੇ ਚੱਕਰ ਵਿੱਚ ਬੱਚੇ ਨਾਲ ਕੋਈ ਵਾਧ ਘਾਟ ਹੋ ਜਾਵੇ, ਇਹਦਾ ਜ਼ਿੰਮੇਵਾਰ ਕੌਣ ਹੈ? ਫਿਰ ਸਾਰੀ ਉਮਰ ਦਾ ਰੋਣਾ ਪੈ ਜਾਏਗਾ। ਵੇਖੋ ਕਿਤਨਾ ਬੱਚਾ ਹੱਸਣ ਦਿਆ ਆ।